ਸਕਦੇ ਹੋ ਜਿਹੜੇ ਇਹ ਫਲੈਟਸ ਬਣੇ ਹੋਏ ਹੈ, ਸਪੈਸ਼ਲੀ ਤੌਰ ਤੇ ਪੰਛੀਆਂ ਲਈ ਬਣੇ ਹੋਏ ਹੈ। ਪੰਛੀਆਂ ਦੇ ਫਲੈਟ ਬਣੇ ਹੋਏ ਨੇ ਜਿਹੜੇ, ਉਹ ਤੁਹਾਨੂੰ ਦਿਖਾਉਣ ਜਾ ਰਹੇ, ਜਿਹੜੇ ਕਿ ਲੋਕਾਂ ਦੇ ਫਲੈਟ ਤਾਂ ਤੁਸੀਂ ਸੁਣੇ ਹੋਊਗੇ, ਬੜੀ ਵੱਡੀ ਵੱਡੀ ਬਿਲਡਿੰਗਾਂ ਸੁਣੀਆਂ ਹੋਊਗੀਆਂ, ਇਹ ਤੁਸੀਂ ਪੰਛੀਆਂ ਦੇ ਫਲੈਟ ਸੁਣੇ। ਇਹਦੇ ਵਿੱਚ ਪੰਛੀ ਆਉਂਦੇ ਨੇ ਤੇ ਆ ਕੇ ਆਪਣੇ ਆਪਣੇ ਫਲੈਟ ਦੇ ਵਿੱਚ ਚਲੇ ਜਾਂਦੇ ਨੇ। ਇਹਨਾਂ ਨੂੰ ਟਾਈਮ ਟੂ ਟਾਈਮ ਦੇਖ ਸਕਦੇ ਹੋ ਤੁਸੀਂ, ਦਾਣਾ ਵੀ ਪਾਇਆ ਜਾਂਦਾ ਹੈ, ਪਾਣੀ ਵੀ ਪਾਇਆ ਜਾਂਦਾ ਹੈ। ਬਿਮਾਰ ਪੰਛੀ ਹੁੰਦੇ ਆ, ਉਹਨਾਂ ਵਾਸਤੇ ਬਕਾਇਦਾ ਅਰੇਂਜਮੈਂਟਸ ਵੀ ਕੀਤੇ ਹੋਏ ਆ, ਡਾਕਟਰਸ ਵੀ ਲੱਗੇ ਹੋਏ ਆ। ਸੋ ਇੰਨੀ ਸੇਵਾ ਇੱਥੇ ਕੀਤੀ ਜਾ ਰਹੀ ਹੈ। ਇਹਦੇ ਵਿੱਚ ਕਿੰਨੇ ਸਾਰੇ ਅਣਗਿਣਤ ਫਲੈਟ ਬਣੇ ਹੋਏ ਨੇ ਇੱਥੇ, ਲੱਖਾਂ ਦੀ ਤਾਦਾਦ 'ਚ ਜਿਹੜੇ ਇੱਥੇ ਪੰਛੀ ਹੈ ਆ ਕੇ ਇੱਥੇ ਆਪਣਾ ਵਸੇਬਾ ਰੱਖਦੇ ਨੇ। ਤੇ ਕਹਿੰਦੇ ਪਰਮਾਤਮਾ ਨੇ ਹਰ ਇਨਸਾਨ ਨੂੰ ਚੰਗੇ ਕਰਮ ਕਰਨ ਲਈ ਇਸ ਦੁਨੀਆ ਤੇ ਭੇਜਿਆ ਹੈ ਤੇ ਚੰਗੇ ਕਰਮਾਂ ਦੇ ਵਿੱਚ ਸਭ ਤੋਂ ਪਹਿਲਾ ਕਰਮ ਆਂਦਾ ਹੈ ਕਿ ਸਾਨੂੰ ਦੀਨ ਦੁਖੀਆਂ ਦੀ ਸੇਵਾ ਕਰਨੀ ਚਾਹੀਦੀ ਹੈ, ਜਿਹੜੇ ਬੇਜ਼ੁਬਾਨ ਜਾਨਵਰ ਨੇ ਉਹਨਾਂ ਦੀ ਸੇਵਾ ਕਰਨੀ ਚਾਹੀਦੀ ਹੈ। ਸੋ ਅਸੀਂ ਅੱਜ ਤੁਹਾਡੇ ਰੂਬਰੂ ਇੱਕ ਇਹੋ ਜਿਹੀ ਪੰਛੀਆਂ ਦਾ ਜਿਹੜਾ ਕਹਿੰਦੇ ਫਲੈਟ, ਪੰਛੀਆਂ ਦੇ ਫਲੈਟ ਬਣੇ ਹੋਏ ਨੇ ਜਿਹੜੇ, ਉਹ ਤੁਹਾਨੂੰ ਦਿਖਾਉਣ ਜਾ ਰਹੇ, ਜਿਹੜੇ ਕਿ ਲੋਕਾਂ ਦੇ ਫਲੈਟ ਤਾਂ ਤੁਸੀਂ ਸੁਣੇ ਹੋਊਗੇ, ਬੜੀ ਵੱਡੀ ਵੱਡੀ ਬਿਲਡਿੰਗਾਂ ਸੁਣੀਆਂ ਹੋਊਗੀਆਂ, ਇਹ ਤੁਸੀਂ ਪੰਛੀਆਂ ਦੇ ਫਲੈਟ ਸੁਣੇ। ਦੇਖੋ ਤੁਸੀਂ, ਇਹਦੇ ਵਿੱਚ ਪੰਛੀ ਆਉਂਦੇ ਨੇ ਤੇ ਆ ਕੇ ਆਪਣੇ ਆਪਣੇ ਫਲੈਟ ਦੇ ਵਿੱਚ ਚਲੇ ਜਾਂਦੇ ਨੇ। ਇਹਨਾਂ ਨੂੰ ਟਾਈਮ ਟੂ ਟਾਈਮ ਦੇਖ ਸਕਦੇ ਹੋ ਤੁਸੀਂ, ਦਾਣਾ ਵੀ ਪਾਇਆ ਜਾਂਦਾ ਹੈ, ਪਾਣੀ ਵੀ ਪਾਇਆ ਜਾਂਦਾ ਹੈ ਇਹਨਾਂ ਦੇ ਸਹੂਲਤ ਲਈ। ਸੋ ਇਹ ਪੰਛੀਆਂ ਦੀ ਸਹੂਲਤ ਲਈ ਇੱਥੇ ਸਪੈਸ਼ਲੀ ਤੌਰ ਤੇ ਸਵਿਮਿੰਗ ਪੂਲ ਵੀ ਬਣਾਇਆ ਗਿਆ ਹੈ, ਪਾਣੀ ਦਾ ਇੰਤਜ਼ਾਮ ਕੀਤਾ ਜਾਂਦਾ ਹੈ ਔਰ ਇੱਥੇ ਜਿਹੜੇ ਬਿਮਾਰ ਪੰਛੀ ਹੁੰਦੇ ਆ ਉਹਨਾਂ ਵਾਸਤੇ ਬਕਾਇਦਾ ਅਰੇਂਜਮੈਂਟਸ ਵੀ ਕੀਤੇ ਹੋਏ ਆ, ਡਾਕਟਰਸ ਵੀ ਲੱਗੇ ਹੋਏ ਆ। ਸੋ ਇੰਨੀ ਸੇਵਾ ਇੱਥੇ ਕੀਤੀ ਜਾ ਰਹੀ ਹੈ। ਸੋ ਲੋਕਾਂ ਨੂੰ ਅਸੀਂ ਸਾਰੇ ਹੀ ਅਪੀਲ ਕਰਦੇ ਹਾਂ, ਵੈਸੇ ਕਿ ਸਾਰਿਆਂ ਨੂੰ ਹੀ ਸੇਵਾ ਕਰਨੀ ਚਾਹੀਦੀ ਹੈ, ਪਰ ਕਿਤੇ ਨਾ ਕਿਤੇ ਹਰ ਇਨਸਾਨ ਦਾ ਇਹ ਮੁੱਢਲਾ ਫਰਜ਼ ਬਣਦਾ ਹੈ ਕਿ ਸਾਨੂੰ ਅੱਗੇ ਵੱਧ ਕੇ ਜਿਹੜੇ ਬੇਜ਼ੁਬਾਨ ਜਾਨਵਰ ਹੁੰਦੇ ਆ, ਜਿਹੜੇ ਮੂੰਹੋਂ ਬੋਲ ਨਹੀਂ ਸਕਦੇ ਕਿ ਅਸੀਂ ਪਰੇਸ਼ਾਨ ਆ, ਸਾਨੂੰ ਰੋਟੀ ਚਾਹੀਦੀ, ਸਾਨੂੰ ਭੁੱਖ ਚਾਹੀਦੀ, ਭੁੱਖ ਲੱਗੀ ਹੈ ਜਾਂ ਸਾਨੂੰ ਪਾਣੀ ਪੀਣਾ ਹੈ। ਸੋ ਸਾਡਾ ਪਹਿਲਾ ਫਰਜ਼ ਬਣਦਾ ਹੈ ਹਰ ਇਨਸਾਨ ਨੂੰ, ਜਿਵੇਂ ਕਹਿੰਦੇ ਸਟਰੀਟ ਡੌਗ ਨੂੰ ਪਾਣੀ ਵਾਸਤੇ ਮੁਹੱਈਆ ਕਰਵਾਉਣਾ ਚਾਹੀਦਾ, ਗਰਮੀ ਬਹੁਤ ਪੈ ਰਹੀ ਹੈ, ਉੱਦਾਂ ਹੀ ਪੰਛੀਆਂ ਨੂੰ ਵੀ ਪਾਣੀ ਪ੍ਰੋਵਾਈਡ ਕਰਵਾਉਣਾ ਚਾਹੀਦਾ ਹੈ। ਇਹ ਸਾਡੇ ਇਨਸਾਨਾਂ ਦੀ ਹੀ ਪਹਿਲੀ ਪ੍ਰਾਇਓਰਟੀ ਬਣਦੀ ਹੈ। ਸੋ ਤੁਸੀਂ ਵੀ ਦੇਖੋ ਇਹ ਵੀਡੀਓ ਤੇ ਤੁਹਾਨੂੰ ਕਿੱਦਾਂ ਦੀ ਲੱਗਦੀ ਹੈ। ਇਹ ਛੋਟੇ ਛੋਟੇ ਜਿਹੜੇ ਇਹਨਾਂ ਨੇ ਬਣਾਏ ਹੋਏ ਬਲਾਕਸ, ਇਹ ਕਿੰਨੀ ਬਿਲਡਿੰਗਸ ਹੈ, ਕਿੰਨੇ ਕਿੰਨੇ ਬਲਾਕਸ ਬਣੇ ਹੋਏ ਨੇ ਇਹਦੇ ਵਿੱਚ, ਤੇ ਇਹਦੇ ਵਿੱਚ ਕਿੰਨੇ ਸਾਰੇ ਅਣਗਿਣਤ ਫਲੈਟ ਬਣੇ ਹੋਏ ਨੇ। ਇੱਥੇ ਲੱਖਾਂ ਦੀ ਤਾਦਾਦ 'ਚ ਜਿਹੜੇ ਇੱਥੇ ਪੰਛੀ ਹੈ ਆ ਕੇ ਇੱਥੇ ਆਪਣਾ ਵਸੇਬਾ ਰੱਖਦੇ ਨੇ, ਤੇ ਜਿਵੇਂ ਸਵੇਰੇ ਦਾਣਾ ਪਾਣੀ ਛਕ ਕੇ ਇੱਥੋਂ ਚਲੇ ਜਾਂਦੇ ਨੇ ਤੇ ਸ਼ਾਮ ਨੂੰ ਫਿਰ ਆਪਣੇ ਘਰਾਂ ਦੇ ਵਿੱਚ ਇੱਥੇ ਆ ਕੇ ਜਿਹੜੇ ਫਲੈਟਸ ਬਣੇ ਹੋਏ ਤੁਸੀਂ ਦੇਖ ਸਕਦੇ ਹੋ, ਇਹਨਾਂ ਦੇ ਵਿੱਚ ਆ ਕੇ ਰਾਤ ਇੱਥੇ ਆਪਣਾ ਸਟੇ ਕਰਦੇ ਨੇ, ਸਵੇਰੇ ਦਾਣਾ ਪਾਣੀ ਲੈ ਕੇ ਫਿਰ ਉੱਡ ਜਾਂਦੇ ਨੇ। ਸੋ ਇਦਾਂ ਹੀ ਇਨਸਾਨ ਨੂੰ ਵੀ ਆਪਣਾ ਜਿਹੜਾ ਪਹਿਲਾ ਫਰਜ਼ ਹੈ ਉਹ ਪੂਰਾ ਕਰਨਾ ਚਾਹੀਦਾ। ਹਮੇਸ਼ਾ ਜਿਹੜੀ ਬੇਜ਼ੁਬਾਨ ਜਾਨਵਰਾਂ ਦੀ ਸੇਵਾ ਕਰਨੀ ਚਾਹੀਦੀ ਹੈ। ਹਰ ਇਨਸਾਨ ਦਾ ਪਹਿਲਾ ਫਰਜ਼ ਇਹੀ ਹੋਣਾ ਚਾਹੀਦਾ ਹੈ। ਸੋ ਤੁਹਾਨੂੰ ਇਹ ਛੋਟੀ ਜੀ ਸਟੋਰੀ ਕਿੱਦਾਂ ਦੀ ਲੱਗੀ ਹੈ ਤੇ ਕਮੈਂਟਾਂ 'ਚ ਆਪਣੀ ਰਾਏ ਜ਼ਰੂਰ ਦਿਓ। ਸਕਦੇ ਹੋ ਜਿਹੜੇ ਇਹ ਫਲੈਟਸ ਬਣੇ ਹੋਏ ਹੈ, ਸਪੈਸ਼ਲੀ ਤੌਰ ਤੇ ਪੰਛੀਆਂ ਲਈ ਬਣੇ ਹੋਏ ਹੈ। ਇਹ ਪੂਰੀ ਬਿਲਡਿੰਗ ਜਿਹੜੀ ਬਣੀ ਹੋਈ ਹੈ, ਇਹ ਬਲਾਕ ਵਾਈਜ਼ ਬਣੀ ਹੋਈ ਹੈ। ਇੱਕ ਬਲਾਕ ਜਿਹੜਾ ਹੈ ਉਹਦੇ ਵਿੱਚ 112 ਦੇ ਕਰੀਬ ਕਰੀਬ ਇੱਥੇ ਫਲੈਟ ਬਣੇ ਹੋਏ ਹੈ। ਇੱਕ ਬਲਾਕ ਜਿੱਥੋਂ ਬਾਉਂਡਰੀ ਸਟਾਰਟ ਹੁੰਦੀ ਹੈ, ਟੋਟਲ ਇਹ 6 ਬਲਾਕਸ ਬਣੇ ਹੋਏ ਹੈ। 6 ਬਲਾਕਸ ਦੇ ਵਿੱਚ ਤੁਸੀਂ ਮਲਟੀਪਲਾਈ ਕਰ ਸਕਦੇ ਹੋ ਤੇ ਕਿੰਨੇ ਕੁ ਬਣ ਜਾਂਦੇ ਨੇ। ਤੇ ਇਹ ਟੋਟਲ ਇਹ ਦੋ ਬਿਲਡਿੰਗ ਬਣੀਆਂ ਹੋਈਆਂ, ਇਸ ਹਿਸਾਬ ਨਾਲ ਇਹ 12 ਬਲਾਕਸ ਬਣ ਜਾਂਦੇ ਨੇ। 112 ਤੇ 112 ਕਿੰਨੇ ਕੁ ਬਣ ਜਾਂਦੇ ਨੇ 6 ਬਲਾਕਸ ਦੇ ਵਿੱਚ, ਤੁਸੀਂ ਖੁਦ ਦੇਖ ਸਕਦੇ ਹੋ। ਸੋ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਪੰਛੀਆਂ ਲਈ ਇੰਨਾ ਵਧੀਆ ਇੰਤਜ਼ਾਮ ਕੀਤਾ ਹੋਇਆ ਹੈ ਕਿ ਪੰਛੀ ਹਵਾਦਾਰ ਏਰੀਏ ਦੇ ਵਿੱਚ ਰਹਿ ਸਕਦੇ ਨੇ, ਜਿਵੇਂ ਮਰਜ਼ੀ ਆ ਸਕਦੇ ਨੇ, ਜਿਵੇਂ ਮਰਜ਼ੀ ਜਦੋਂ ਮਰਜ਼ੀ ਜਾ ਕੇ ਉੱਡ ਸਕਦੇ ਨੇ। ਸੋ ਉਹਨਾਂ ਲਈ ਰਹਿਣ ਦਾ ਹਰ ਪੁਖਤਾ ਇੰਤਜ਼ਾਮ ਕੀਤਾ ਗਿਆ ਹੈ, ਉਹਨਾਂ ਦੇ ਖਾਣ ਪੀਣ ਦਾ ਇੰਤਜ਼ਾਮ ਕੀਤਾ ਗਿਆ ਹੈ, ਪਾਣੀ ਦਾ, ਸਵਿਮਿੰਗ ਪੂਲ ਦਾ ਇੰਤਜ਼ਾਮ ਕੀਤਾ ਗਿਆ ਹੈ, ਔਰ ਉਹਨਾਂ ਦੇ ਨਾਲ ਦੇ ਨਾਲ ਉਹ ਜਿਹੜੇ ਬਿਮਾਰ ਹੁੰਦੇ ਨੇ ਉਹਨਾਂ ਦੇ ਇਲਾਜ ਦਾ ਵੀ ਇੱਥੇ ਇੰਤਜ਼ਾਮ ਕੀਤਾ ਜਾ ਰਿਹਾ।